ਹੋਹੁ ਕਿਰਪਾਲ ਸੁਆਮੀ ਮੇਰੇ ਸੰਤਾਂ ਸੰਗ ਵਿਹਾਵੇ। ਤੁਧਹੁ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨਾ ਚੁੱਕਣ ਹਾਵੇ। ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਤਿਨ ਕੀ ਧੂਰ ਬਾਂਛੈ ਨਿਤ ਨਾਨਕ, ਪ੍ਰਭ ਮੇਰਾ ਕਿਰਪਾ ਕਰੇ। ਆਓ ਗੁਰੂ ਕੀ ਸਾਧ ਸੰਗਤ, ਧੰਨ ਧੰਨ Baba Isher Singh Ji nanaksar kaleran wale, ਉਹਨਾਂ ਦੇ ਜੀਵਨ ਇਤਿਹਾਸ ਵਿੱਚੋਂ ਅੱਜ ਬਹੁਤ ਹੀ ਦਿਲ ਕੰਬਾਊ ਸਾਖੀ ਸਰਵਣ ਕਰਦੇ ਹਾਂ। ਅੱਜ ਦੀ ਇਹ ਸਾਖੀ ਇੱਕ ਗੁਰਸਿੱਖ ਨੂੰ ਬਹੁਤ ਕੁਝ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਮਹਾਂਪੁਰਖਾਂ ਦੀ, ਜੋ ਰੱਬ ਦੇ ਰੰਗੇ ਹੋਣ, ਉਹਨਾਂ ਦੀ ਸੰਗਤ ਕਰਦਿਆਂ ਉਹਨਾਂ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ ਹੈ। ਅਗਰ ਅਜਿਹੇ ਮਹਾਂਪੁਰਖਾਂ ਦੀ ਸੰਗਤ ਦਾ ਸੁਭਾਗ ਪ੍ਰਾਪਤ ਹੁੰਦਾ ਹੈ ਤਾਂ ਗੁਰੂ ਕੀ ਸਾਧ ਸੰਗਤ ਜੀ, ਹਮੇਸ਼ਾ ਗੁਰਸਿੱਖ ਨੂੰ ਤਿੰਨ ਭੱਬਿਆਂ ਦੀ ਪੜ੍ਹਾਈ ਕਰਨੀ ਚਾਹੀਦੀ ਹੈ, ਜੋ ਕਿ ਮਹਾਂਪੁਰਖਾਂ ਦੀ ਸੰਗਤ ਕੀਤਿਆਂ ਹੀ ਇਸ ਦੀ ਸੋਝੀ ਪ੍ਰਾਪਤ ਹੁੰਦੀ ਹੈ ਕਿ ਮਹਾਂਪੁਰਖਾਂ ਦੀ ਸੰਗਤ ਕਰਦਿਆਂ ਕਿਸ ਤਰ੍ਹਾਂ ਇਹ ਤਿੰਨ ਭੱਬਿਆਂ ਦੀ ਪੜ੍ਹਾਈ ਕਰਨੀ ਹੈ। ਭੱਬਾ ਭੁੱਲ ਗਿਆ, ਭੱਬਾ ਭਲਾ ਤੇ ਭੱਬਾ ਭਾਣਾ। ਅਗਰ ਕਿਸੇ ਵਿਅਕਤੀ ਨੂੰ ਮਹਾਂਪੁਰਸ਼ ਅੰਤਰ ਧਿਆਨ ਹੋ ਕੇ ਕੋਈ ਵਚਨ ਕਰਦੇ ਹਨ ਤਾਂ ਸਾਧ ਸੰਗਤ ਜੀ, ਉੱਥੇ ਫਿਰ ਹੁੱਜਤਾਂ ਨਹੀਂ ਕਰਨੀਆਂ ਚਾਹੀਦੀਆਂ, ਸੱਤ ਵਚਨ ਹੀ ਉਸ ਦਾ ਜਵਾਬ ਹੈ। ਜੇ ਜੀਵ ਨਹੀਂ ਸਮਝਦਾ ਤੇ ਮਹਾਂਪੁਰਖ ਫਿਰ ਦੂਸਰੀ ਵਾਰ ਵੀ ਸਮਝਾਉਂਦੇ ਹਨ। ਅਗਰ ਫਿਰ ਵੀ ਜੀਵ ਬਚਨ ਨਾ ਮੰਨੇ ਤਾਂ ਮਹਾਂਪੁਰਸ਼ ਉਸ ਨੂੰ ਤੀਸਰਾ ਮੌਕਾ ਵੀ ਦਿੰਦੇ ਨੇ। ਜੇਕਰ ਫਿਰ ਵੀ ਹੰਕਾਰ ਦਾ ਬੱਚਿਆਂ ਦੇ ਮੋਹ ਪਿਆਰ ਵਿੱਚ ਜਗਿਆਸੂ ਕੋਲੋਂ ਨਾ ਨਿਕਲ ਜਾਵੇ ਤਾਂ ਫਿਰ ਤਾਂ ਬਈ ਸਾਧ ਸੰਗਤ ਉਸ ਦੇ ਘਰ ਦਾ ਉਜਾੜਾ ਹੀ ਉਜਾੜਾ ਹੈ।
ਇਹ ਸਾਖੀ ਆਪ ਜੀ ਈਸ਼ਵਰ ਸਰੋਵਰ 100 ਸਾਖੀਆਂ ਦੇ ਭਾਗ ਪਹਿਲੇ ਵਿੱਚੋਂ ਸਰਵਣ ਕਰ ਰਹੇ ਹੋ, ਜਿਸ ਦੇ ਲੇਖਕ ਬਾਬਾ ਜੀ ਦੇ ਦਰ ਕਰਦੇ ਪ੍ਰੇਮੀ, ਬਾਬਾ ਜੀ ਦੇ ਪਿਆਰ ਵਾਲੇ ਸਤਸੰਗੀ ਪਰਿਵਾਰ ਦੇ ਮੈਂਬਰ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਜੀ ਹਨ, ਜੋ ਕਿ ਬੜੇ ਹੀ ਦਲੀਲਾਂ ਦੇ ਨਾਲ, ਪ੍ਰੂਫਾਂ ਦੇ ਨਾਲ ਉਹਨਾਂ ਨੇ ਦੋ ਭਾਗ ਈਸ਼ਵਰ ਸਰੋਵਰ ਤਿਆਰ ਕੀਤੇ ਹਨ। ਦਾਸ ਨੂੰ ਇਹ ਦੋਨੋਂ ਭਾਗ ਸਾਡੇ ਬਾਬਾ ਜੀ ਦੇ ਪਿਆਰ ਵਾਲੇ ਸਤਸੰਗੀ ਵਿਕਾਸ ਮਿਠਾਰੂ ਜੀ ਜਗਰਾਵਾਂ ਵਾਲਿਆਂ ਤੋਂ ਪ੍ਰਾਪਤ ਹੋਏ ਹਨ। ਜਦੋਂ ਇਹ ਸਾਖੀਆਂ ਨੂੰ ਪੜ੍ਹਿਆ ਸਾਧ ਸੰਗਤ, ਤਾਂ ਬੜੀ ਸੋਝੀ ਮਿਲੀ ਤੇ ਜਦੋਂ ਅਜਿਹੀਆਂ ਸਾਖੀਆਂ ਪੜ੍ਹੀਆਂ ਕਿ ਜਿਨ੍ਹਾਂ ਨੇ ਪੂਰਨ ਮਹਾਂਪੁਰਖਾਂ ਦੀ ਸੰਗਤ ਤਾਂ ਕੀਤੀ, ਪਰ ਉਹ ਆਪਣੇ ਹੰਕਾਰ ਕਾਰਨ, ਬੱਚਿਆਂ ਦੇ ਮੋਹ ਪਿਆਰ ਕਾਰਨ ਗਲਤੀ ਕਰ ਬੈਠੇ ਤੇ ਉਹਨਾਂ ਦਾ ਫਿਰ ਕੀ ਹਸਰ ਹੋਇਆ, ਉਹਨਾਂ ਨੂੰ ਪੜ੍ਹ ਸੁਣ ਕੇ ਸਾਧ ਸੰਗਤ ਦਿਲ ਕੰਬ ਜਾਂਦਾ ਹੈ। ਅੱਜ ਦੀ ਇਹ ਸਾਖੀ ਪਿੰਡ ਸ਼ੇਰਪੁਰ ਕਲਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦਾ ਅਵਤਾਰ ਨਗਰ ਉੱਥੋਂ ਦੀ ਹੈ ਤੇ ਜਿਸ ਅਭਾਗੇ ਵਿਅਕਤੀ ਦਾ ਨਾਮ ਕੇਹਰ ਸਿੰਘ ਹੈ ਸਾਧ ਸੰਗਤ, ਜੋ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦੇ ਅਤੀ ਹੀ ਸਤਿਕਾਰਯੋਗ ਸੇਵਕ ਸਨ, ਪਰ ਇੱਕ ਅਜਿਹੀ ਗਲਤੀ ਹੋ ਗਈ ਵੀ ਜਿਸ ਨਾਲ ਘਰ ਹੀ ਉੱਜੜ ਗਿਆ। ਭਾਗਵਾਨ ਸੇਵਾ ਕਰੇ ਹੁਜਤਾਂ ਕਰੇ ਪਲੀਤ, ਸੰਤਾਂ ਸੇਤੀ ਮਸਕਰੀ ਕੁਲ ਡੋਬਨ ਕੀ ਰੀਤ। ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਜੀ ਲਿਖਦੇ ਹਨ ਕਿ ਬਾਬਾ ਜੀ ਵਚਨ ਕਰਦੇ ਸਨ ਕਿ ਨਿਮਰਤਾ ਰੱਖ ਕੇ ਮਹਾਂਪੁਰਖਾਂ ਦਾ ਬਚਨ ਸੱਤ ਕਰਕੇ ਮੰਨਣ ਵਾਲੇ ਵਿਅਕਤੀ ਦਾ ਬਈ ਬਿਪਤਾ ਦਾ ਸਮਾਂ ਮਹਾਂਪੁਰਸ਼ ਆਪ ਮਲਾਹ ਬਣ ਕੇ ਟਾਲ ਦਿੰਦੇ ਹਨ ਤੇ ਜੋ ਬਚਨ ਨਹੀਂ ਮੰਨਦੇ ਉਹਨਾਂ ਦੀ ਫਿਰ ਇਹ ਹਾਲਤ ਹੁੰਦੀ ਹੈ। ਆਓ ਧਿਆਨ ਨਾਲ ਸਰਵਣ ਕਰੀਏ। ਜਦ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੇ ਜਦ ਧੰਨ ਧੰਨ ਬਾਬਾ ਈਸਰ ਸਿੰਘ ਜੀ nanaksar ਕਲੇਰਾਂ ਵਾਲਿਆਂ ਨੇ 1950 ਵਿੱਚ ਝੋਰੜਾਂ ਤੋਂ ਸੰਤਾਂ ਦੀ ਕੁਟੀਆ ਵਿੱਚ ਆਏ, ਤਾਂ ਪਿਆਰੇ ਬਾਬਾ ਜੀਆਂ ਨੇ ਗੁਰੂ ਕੀ ਸਾਧ ਸੰਗਤ ਸਭ ਤੋਂ ਪਹਿਲਾਂ ਆਪ 28 ਦਿਨਾਂ ਵਿੱਚ ਬਣਨ ਵਾਲੇ ਸਰੋਵਰ ਦਾ ਟੱਕ ਬਾਬਾ ਜੀ ਨੇ ਆਪ ਆਪਣੇ ਹਸਤ ਕਮਲਾਂ ਦੇ ਨਾਲ ਲਗਾਇਆ। ਜਦ ਕਿ ਸ੍ਰੀ ਮੂਲ ਰਾਜ ਆਰਕੀਟੈਕਚਰ ਨੇ ਪੂਰਾ ਸਰੋਵਰ ਬਣਾਉਣ ਦਾ ਸਮਾਂ 6 ਮਹੀਨੇ ਦਾ ਦਿੱਤਾ ਸੀ, ਪਰ ਬਾਬਾ ਈਸਰ ਸਿੰਘ ਜੀਆਂ ਨੇ ਬਚਨ ਕੀਤਾ ਕਿ ਬਈ ਅਸੀਂ ਤਾਂ ਅਗਲੀ ਪੂਰਨਮਾਸ਼ੀ ਤੇ ਸੰਗਤਾਂ ਨੂੰ ਇਸ਼ਨਾਨ ਕਰਾਉਣਾ ਹੈ। ਜਦ 28 ਦਿਨਾਂ ਵਿੱਚ ਸਰੋਵਰ ਤਿਆਰ ਹੋ ਗਿਆ ਤੇ ਸਟੇਸ਼ਨ ਮਾਸਟਰ ਜੋ ਆਰਜੀ ਤੌਰ ਤੇ ਸਟੇਸ਼ਨ ਮਾਸਟਰ ਬਾਬੂ ਦੇਸਰਾਜ ਜੀ ਸਨ, ਉਹਨਾਂ ਨੇ ਆ ਕੇ ਬਾਬਾ ਜੀ ਦੇ ਕੋਲ ਬੇਨਤੀ ਕੀਤੀ ਕਿ ਬਾਬਾ ਜੀ, ਸਟੇਸ਼ਨ ਮਨਜ਼ੂਰ ਕਰਨ ਲਈ ਕਾਗਜ਼ਾਂ ਵਿੱਚ ਇਸ ਜਗ੍ਹਾ ਦਾ ਨਾਮ ਕੀ ਰੱਖਿਆ ਜਾਵੇ? ਤਾਂ ਪਿਆਰੇ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੇ ਸੁਤੇ ਹੀ ਨੇਤਰ ਬੰਦ ਕਰਕੇ ਸਾਧ ਸੰਗਤ ਬਚਨ ਕੀਤੇ ਕਿ ਬਈ ਸਟੇਸ਼ਨ ਦਾ ਨਾਮ nanaksar ਰੱਖ ਦਿਓ, nanaksar ਰੱਖ ਦਿਓ। ਜਦੋਂ ਕਿ ਗੁਰੂ ਕੀ ਸਾਧ ਸੰਗਤ ਬਾਬਾ ਨੰਦ ਸਿੰਘ ਜੀ ਵੇਲੇ ਕੋਈ nanaksar ਨਾਮ ਪ੍ਰਚਲਿਤ ਨਹੀਂ ਸੀ, ਬਲਕਿ ਸੰਤਾਂ ਦੀ ਕੁਟੀਆ ਕਰਕੇ ਪੁਕਾਰਦੇ ਸਨ। ਸੋ ਇਹ ਲੰਮੀ ਸਾਖੀ ਹੈ, ਹੋਰ ਕਿਸੇ ਸਮੇਂ ਆਪ ਸੰਗਤਾਂ ਦੇ ਨਾਲ ਸਾਂਝੀ ਕਰਾਂਗੇ। ਯਾਤਰੀਆਂ ਦੀਆਂ ਰੇਲ ਗੱਡੀਆਂ ਸਾਧ ਸੰਗਤ ਇੱਥੇ ਰੁਕਣ ਲੱਗ ਪਈਆਂ ਤਾਂ ਕੇਹਰ ਸਿੰਘ ਸ਼ੇਰਪੁਰ ਕਲਾਂ ਵਾਲਾ ਵੀ nanaksar ਸੇਵਾ ਕਰਦਾ ਸੀ। ਤਾਂ ਸੰਗਤਾਂ ਨੇ ਆ ਕੇ ਬਾਬਾ ਜੀ ਦੇ ਹਜ਼ੂਰੀ ਸੇਵਕਾਂ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਸ਼ੇਰਪੁਰ ਕਲਾਂ ਦੇ ਕੇਹਰ ਸਿੰਘ ਦਾ ਲੜਕਾ ਗੁਰਦੇਵ ਸਿੰਘ, ਜੋ ਇਲਾਕੇ ਵਿੱਚ ਕਬੱਡੀ ਦਾ ਇੱਕ ਮੰਨਿਆ ਖਿਡਾਰੀ ਹੈ, ਸਟੇਸ਼ਨ ਤੋਂ ਆ ਰਹੀਆਂ ਬੀਬੀਆਂ ਨਾਲ ਕੋਝੇ ਮਜ਼ਾਕ ਕਰਦਾ ਹੈ। ਭਾਵ ਸ਼ਿਕਾਇਤ ਕੀਤੀ ਤਾਂ ਹਜ਼ੂਰੀ ਸੇਵਕਾਂ ਦੀ ਬੇਨਤੀ ਕਰਨ ਤੇ ਬਾਬਾ ਈਸਰ ਸਿੰਘ ਜੀਆਂ ਨੇ ਕੇਹਰ ਸਿੰਘ ਨੂੰ ਬੁਲਾ ਕੇ ਸਮਝਾਇਆ, ਕੇਹਰ ਸਿਆਂ, ਅਗਰ ਸੰਗੀਆਂ ਦੇ ਬੱਚੇ ਹੀ ਅਜਿਹੀਆਂ ਹਰਕਤਾਂ ਕਰਨ ਤਾਂ ਇਹ ਬਹੁਤ ਮਾੜੀ ਗੱਲ ਹੈ, ਇਹ ਚੰਗੀ ਗੱਲ ਨਹੀਂ। ਤਾਂ ਗੁਰੂ ਕੀ ਸਾਧ ਸੰਗਤ ਆਪਣੇ ਲੜਕੇ ਗੁਰਦੇਵ ਸਿੰਘ ਦੀ ਸ਼ਿਕਾਇਤ ਸੁਣ ਕੇ ਕੇਹਰ ਸਿੰਘ ਦੇ ਲੜਕੇ ਬਾਰੇ ਸ਼ਿਕਾਇਤ ਕਰਨ ਵਾਲਿਆਂ ਤੇ ਗੁੱਸੇ ਵਿੱਚ ਆ ਕੇ ਕਹਿੰਦਾ ਕਿ ਬਾਬਾ ਜੀ, ਅਗਰ ਕੋਈ ਸਾਡੇ ਪਰਿਵਾਰ ਤੇ ਉਂਗਲ ਵੀ ਚੁੱਕੇਗਾ ਨਾ, ਜੇਕਰ ਸਾਡੇ ਪਰਿਵਾਰ ਤੇ ਕੋਈ ਉਂਗਲ ਵੀ ਚੱਕੇਗਾ ਤਾਂ ਅਸੀਂ ਉਸ ਦੀ ਬਾਂਹ ਵੱਢ ਦਿਆਂਗੇ, ਬਾਂਹ ਵੱਢ ਦਿਆਂਗੇ। ਰੱਬ ਦੇ ਪਿਆਰੇ ਮਹਾਂਪੁਰਸ਼ ਗੁਰੂ ਕੀ ਸਾਧ ਸੰਗਤ ਜਗਿਆਸੂ ਨੂੰ ਤਿੰਨ ਵਾਰ ਸਮਝਾਉਂਦੇ ਹਨ। ਅਗਰ ਫਿਰ ਵੀ ਨਾ ਸਮਝੇ ਤਾਂ ਮਹਾਂਪੁਰਖ ਚੁੱਪ ਕਰ ਜਾਂਦੇ ਹਨ। ਕੇਹਰ ਸਿੰਘ ਦੀ ਇਹ ਗੱਲ ਸੁਣ ਕੇ ਬਾਬਾ ਈਸਰ ਸਿੰਘ ਜੀ ਨੇ ਬਚਨ ਕੀਤਾ ਕਿ ਕੇਹਰ ਸਿਆਂ, ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵਹਿ। ਹੰਕਾਰ ਕਰਨਾ ਚੰਗੀ ਗੱਲ ਨਹੀਂ। ਤੇ ਦੂਜੀ ਵਾਰ ਬਾਬਾ ਜੀ ਨੇ ਆਖਿਆ ਕਿ ਜਾ ਕੇ ਗੁਰੂ ਸਾਹਿਬ ਕੋਲੋਂ ਮਾਫੀ ਮੰਗ ਲੈ, ਮਾਫੀ ਮੰਗ ਲੈ। ਤਾਂ ਇਸ ਨੇ ਸਮਝਿਆ ਕਿ ਕਿਤੇ ਬਾਬਾ ਜੀ ਹੁਣ ਮੇਰੀ ਗੱਲ ਸੁਣ ਕੇ ਮੰਨ ਜਾਣਗੇ। ਪਰ ਬਾਬਾ ਜੀ ਬਾਰੇ ਤਾਂ ਗੁਰਬਾਣੀ ਵਾਰ-ਵਾਰ ਉਚਾਰਦੀ ਹੈ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਫਿਰ ਤੀਸਰੀ ਵਾਰ ਵੀ ਨਾ ਕਰਨ ਤੇ ਬਾਬਾ ਜੀ ਕਿਸੇ ਹੋਰ ਨਾਲ ਬਚਨ ਕਰਨ ਲੱਗ ਪਏ। ਜੋ ਰੱਬ ਦੇ ਰੰਗ ਵਿੱਚ ਰੰਗੇ ਮਹਾਂਪੁਰਖ ਹੁੰਦੇ ਹਨ ਨਾ ਸਾਧ ਸੰਗਤ, ਉਹਨਾਂ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਹੁੰਦਾ। ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ ਕਿ ਸਾਧ ਕੀ ਸੋਭਾ ਸਾਧ ਬਣ ਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਗੁਰੂ ਸਾਹਿਬ ਤਾਂ ਆਪਣੇ ਭਗਤਾਂ ਬਾਰੇ ਇਹ ਕਹਿੰਦੇ ਹਨ ਕਿ ਮੇਰਾ ਕਿਹਾ ਰੱਬ ਦੇ ਭਗਤ ਮੋੜ ਸਕਦੇ ਹਨ, ਪਰ ਉਹਨਾਂ ਦਾ ਕਿਹਾ ਮੈਂ ਨਹੀਂ ਮੋੜ ਸਕਦਾ। ਜਿਸ ਤਰ੍ਹਾਂ ਫਰਮਾਨ ਹੈ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ। ਹੁਣ ਸੁਣੋ ਸਾਧ ਸੰਗਤ, ਹੱਸਦੇ ਵਸਦੇ ਪਰਿਵਾਰ ਦਾ ਹਾਲ, ਜਿਸ ਦੇ ਮੋਢੀ ਕੇਹਰ ਸਿੰਘ ਨੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਨਹੀਂ ਮੰਨਿਆ। ਵੀ ਹੁਕਮ ਕਿਉਂ ਨਹੀਂ ਮੰਨਿਆ? ਇਹ ਪਰਿਵਾਰ ਦਾ ਹਾਲ ਸੁਣ ਕੇ ਸਾਧ ਸੰਗਤ ਸਮਝ ਤੋਂ ਬਾਹਰ ਹੈ। ਇੰਨਾ ਸ਼ਰਧਾਵਾਨ, ਪ੍ਰੇਮੀ, ਸਤਸੰਗੀ ਪਰਿਵਾਰ, ਪਰ ਐਡੀ ਗਲਤੀ ਕਿਵੇਂ ਹੋ ਗਈ? ਤੇ ਫਿਰ ਹੋਇਆ ਕੀ? ਸਮਾਂ ਪੈ ਕੇ ਪਹਿਲਾਂ ਕੇਹਰ ਸਿੰਘ ਨੇ ਜੋ ਬਾਂਹ ਬਾਬਾ ਈਸਰ ਸਿੰਘ ਜੀ ਮੂਹਰੇ ਚੁੱਕ ਕੇ ਕਿਹਾ ਸੀ ਕਿ ਬਾਬਾ ਜੀ, ਸਾਡੇ ਪਰਿਵਾਰ ਵੱਲ ਕੋਈ ਉਂਗਲ ਵੀ ਚੁੱਕੇਗਾ ਨਾ, ਤਾਂ ਉਸ ਦੀ ਬਾਂਹ ਵੱਢ ਦਿਆਂਗੇ। ਤਾਂ ਸਾਧ ਸੰਗਤ ਕੀ ਹੋਇਆ? ਆ ਕੁਝ ਸਮੇਂ ਬਾਅਦ ਕੇਹਰ ਸਿੰਘ ਦੀ ਉਹੀ ਬਾਂਹ, ਜਿਸ ਬਾਂਹ ਨੂੰ ਚੁੱਕ ਕੇ ਕਹਿੰਦਾ ਸੀ ਕਿ ਸਾਡੇ ਪਰਿਵਾਰ ਵੱਲ ਕੋਈ ਉਂਗਲ ਵੀ ਚੁੱਕੇਗਾ ਤਾਂ ਅਸੀਂ ਉਸ ਦੀ ਬਾਂਹ ਵੱਢ ਦਿਆਂਗੇ, ਬਾਂਹ। ਤਾਂ ਸਾਧ ਸੰਗਤ ਆ ਕਣਕ ਕੁਤਰਨ ਵਾਲੀ ਮਸ਼ੀਨ ਵਿੱਚ ਆ ਕੇ ਇਸ ਦੀ ਉਹ ਬਾਂਹ ਵੱਢੀ ਗਈ। ਉਹ ਬਾਂਹ ਵੱਢੀ ਗਈ ਜਿਹੜੀ ਬਾਂਹ ਨੂੰ ਚੁੱਕ ਕੇ ਕਹਿੰਦਾ ਸੀ ਕਿ ਬਾਬਾ ਜੀ, ਸਾਡੇ ਪਰਿਵਾਰ ਵੱਲ ਕੋਈ ਉਂਗਲ ਵੀ ਚੁੱਕੇਗਾ ਨਾ, ਅਸੀਂ ਤਾਂ ਉਸ ਦੀ ਬਾਂਹ ਵੱਢ ਦਿਆਂਗੇ। ਹੋਰ ਸੁਣੋ ਅੱਗੇ, ਆ ਜੋ ਕੇਹਰ ਸਿੰਘ ਦਾ ਮੁੰਡਾ ਗੁਰਦੇਵ ਸਿੰਘ ਸੀ ਨਾ ਸਾਧ ਸੰਗਤ, ਉਹ ਪੰਜਾਬ ਰੋਡਵੇਜ ਵਿੱਚ ਬੱਸ ਡਰਾਈਵਰ ਲੱਗਿਆ ਹੋਇਆ ਸੀ। ਉਹ ਗਰਮੀਆਂ ਵਿੱਚ ਖੁੱਲ੍ਹੀ ਬਾਰੀ ਵਿੱਚ ਬਾਂਹ ਰੱਖ ਕੇ ਬੱਸ ਚਲਾ ਰਿਹਾ ਸੀ। ਅਚਾਨਕ ਦੋ ਬੱਸਾਂ ਦੀ ਸਾਈਡ ਤੋਂ ਟੱਕਰ ਹੋ ਗਈ ਤਾਂ ਉਸ ਦੀ ਵੀ ਬਾਂਹ ਕੱਟੀ ਗਈ। ਆ ਤੀਜਾ ਨੰਬਰ ਗੁਰਦੇਵ ਸਿੰਘ ਦੇ ਵੱਡੇ ਲੜਕੇ ਭਾਵ ਕੇਹਰ ਸਿੰਘ ਦੇ ਪੋਤੇ ਨੇ ਸਮਾਂ ਪਾ ਕੇ ਕੇਹਰ ਸਿੰਘ ਦੇ ਸਾਹਮਣੇ ਆਤਮ ਹੱਤਿਆ ਕਰ ਲਈ। ਚੌਥਾ, ਆ ਕੁਝ ਹੀ ਸਮੇਂ ਬਾਅਦ ਕੇਹਰ ਸਿੰਘ ਦੇ ਛੋਟੇ ਪੋਤੇ ਨੇ ਵੀ ਕੇਹਰ ਸਿੰਘ ਦੇ ਸਾਹਮਣੇ ਹੀ ਆਤਮ ਹੱਤਿਆ ਕਰ ਲਈ ਸੀ। ਇਹ ਸਰਦਾਰ ਗੁਰਪਾਲ ਸਿੰਘ ਜੀ ਹੰਸਰਾ ਲਿਖਦੇ ਹਨ ਸਾਧ ਸੰਗਤ, ਈਸ਼ਵਰ ਸਰੋਵਰ ਦੇ ਵਿੱਚ 100 ਸਾਖੀਆਂ ਭਾਗ ਪਹਿਲੇ ਵਿੱਚ, ਕਿ ਅੱਜ ਪਰਿਵਾਰ ਵਿੱਚ ਇਕੱਲੀ ਗੁਰਦੇਵ ਸਿੰਘ ਦੀ ਪਤਨੀ ਰਹਿੰਦੀ ਹੈ, ਇਕੱਲੀ ਉਸ ਦੀ ਪਤਨੀ। ਆ ਇਸ ਘਟਨਾ ਬਾਰੇ ਸਾਰੇ ਨਗਰ ਨਿਵਾਸੀਆਂ ਨੂੰ ਜਾਣਕਾਰੀ ਹੈ। ਸੰਤਾਂ ਸੇਤੀ ਮਸਕਰੀ ਕੁੱਲ ਡੋਬਨ ਕੀ ਰੀਤ। ਸੋ ਇਸ ਕਰਕੇ ਸਾਧ ਸੰਗਤ, ਅਗਰ ਆਪ ਵੀ ਕਿਸੇ ਵੀ ਮਹਾਂਪੁਰਖ ਦੀ ਸੰਗਤ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਉਸ ਮਹਾਂਪੁਰਸ਼ ਦੀ ਹੁਕਮ ਅਦੂਲੀ ਨਾ ਕਰਨੀ, ਨਹੀਂ ਤਾਂ ਫਿਰ ਵੀ ਲਾਭ ਲੈਂਦੇ ਲੈਂਦੇ ਕਿਤੇ ਨੁਕਸਾਨ ਨਾ ਹੋ ਜਾਏ। ਲਾਭ ਲੈਂਦਿਆਂ ਲੈਂਦਿਆਂ ਕਿਤੇ ਨੁਕਸਾਨ ਨਾ ਹੋ ਜਾਏ। ਜੇ ਮਹਾਂਪੁਰਖਾਂ ਦੀ ਸੇਵਾ ਕਰਾਂਗੇ ਫਿਰ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਚਾਰ ਪਦਾਰਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਧਰਮ, ਅਰਥ, ਕਾਮ, ਮੋਖ। ਪਰ ਜੇ ਵਚਨ ਨਾ ਮੰਨਿਆ ਬਈ ਤੁਧੋਂ ਭੁੱਲੇ ਸੇ ਜਮ ਜਮ ਮਰਦੇ ਤਿਨ ਕਦੇ ਨਾ ਚੁੱਕਣ ਹਾਵੇ। ਫਿਰ ਆ ਦੇਖੋ ਕੇਹਰ ਸਿੰਘ ਨੇ ਕਿੱਡੀ ਅਵਗਿਆ ਕੀਤੀ। ਜੇ ਕਿਤੇ ਸੱਤ ਵਚਨ ਕਹਿ ਦਿੰਦਾ, ਭੁੱਲ ਮੰਨ ਲੈਂਦਾ, ਤਾਂ ਬੇੜੇ ਪਾਰ ਹੋ ਜਾਣੇ ਸੀ, ਮਹਾਂਪੁਰਖਾਂ ਨੇ ਪਰਦੇ ਢੱਕ ਦੇਣੇ ਸੀ। ਆ ਬਚਨ ਨਾ ਮੰਨਿਆ, ਹੰਕਾਰ ਵਿੱਚ ਆ ਕੇ ਉੱਚੀ ਬਾਂਹ ਕਰਕੇ ਆਖ ਦਿੱਤਾ ਕਿ ਬਾਬਾ ਜੀ, ਜੇ ਸਾਡੇ ਪਰਿਵਾਰ ਵੱਲ ਕੋਈ ਉਂਗਲ ਵੀ ਚੁੱਕੇਗਾ, ਅਸੀਂ ਤਾਂ ਉਸ ਦੀ ਬਾਂਹ ਵੱਢ ਦਿਆਂਗੇ। ਤੇ ਫਿਰ ਇਕੱਲੇ ਦੀ ਬਾਂਹ ਹੀ ਨਹੀਂ ਵੱਢੀ ਗਈ, ਸਾਧ ਸੰਗਤ, ਸਾਰਾ ਪਰਿਵਾਰ ਹੀ ਖਤਮ ਹੋ ਗਿਆ, ਇਕੱਲੀ ਇੱਕ ਮਾਂ ਰਹਿ ਗਈ। ਸੋ ਆਓ ਦੇਖੋ ਗੁਰਮੁਖਾਂ ਦਾ ਚਾਲਾ, ਇੱਕੋ ਅਦਬ ਲੈ ਜਾਏ ਸੁਖਾਲਾ, ਇਹ ਬਾਬਾ ਜੀਆਂ ਦੇ ਵਚਨ ਹਨ। ਦੇਖੋ ਮਨਮੁਖਾਂ ਦੀ ਚਾਲੀ, ਰੱਬ ਕਿਰਪਾ ਤੋਂ ਰਹਿੰਦੇ ਖਾਲੀ। ਸੋ ਇਹ ਸਾਖੀ ਆਪ ਜੀ ਨੇ ਸਰਦਾਰ ਗੁਰਪਾਲ ਸਿੰਘ ਜੀ ਹੰਸਰਾਜ ਜੀ ਦੀਆਂ ਲਿਖੀਆਂ ਦੋ ਪੁਸਤਕਾਂ ਬਾਬਾ ਜੀ ਦੇ ਜੀਵਨ ਇਤਿਹਾਸ ਦੇ ਵਿੱਚੋਂ, ਈਸ਼ਵਰ ਸਰੋਵਰ ਵਿੱਚੋਂ, 100 ਸਾਖੀਆਂ ਵਿੱਚੋਂ ਇਹ ਸਾਖੀ ਪਹਿਲੇ ਭਾਗ ਵਿੱਚੋਂ ਸਰਵਣ ਕੀਤੀ ਹੈ ਜੀ। ਜੇ ਆਪ ਜੀ ਵੀ ਇਹ ਸਾਖੀਆਂ ਪੜ੍ਹਨੀਆਂ ਚਾਹੁੰਦੇ ਹੋ ਤਾਂ ਸਾਧ ਸੰਗਤ ਸਰਦਾਰ ਗੁਰਪਾਲ ਸਿੰਘ ਜੀ ਹੰਸਰਾਜ ਜੀ ਨਾਲ ਸੰਪਰਕ ਕਰਕੇ ਉਹਨਾਂ ਦੇ ਪਿਆਰ ਵਾਲਿਆਂ ਤੋਂ ਇਹ ਜੀਵਨ ਸਾਖੀਆਂ ਪ੍ਰਾਪਤ ਕਰ ਸਕਦੇ ਹੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।